ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਜੋ ਮੇਰੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਜੀ ਆਪਾਂ। ਇੱਥੇ ਟਾਈਮ ਹੋ ਗਿਆ ਸੀਗਾ ਸਵੇਰ ਦਾ, ਕਿਉਂਕਿ ਜੀ ਆਪਾਂ ਸਵੇਰੇ ਅੱਠ ਵਜੇ ਤੱਕ ਆਪਣੇ ਪਸ਼ੂਆਂ ਨੂੰ ਬਾਹਰ ਬੰਨ੍ਹ ਕੇ ਫਿਰ ਆਪਾਂ ਅੰਦਰ ਸਾਰੀ ਸਫਾਈ ਦਾ ਕੰਮ ਕਰ ਦਿੰਦੇ ਆਂਗੇ ਕੰਪਲੀਟ, ਕਿਉਂਕਿ ਜੀ ਹੁਣ ਆਪਾਂ ਪਸ਼ੂਆਂ ਨੂੰ ਸਿੱਧਾ ਬਾਰਾਂ ਸਾਢੇ ਬਾਰਾਂ ਵਜੇ ਅੰਦਰ ਲੈ ਕੇ ਜਾਂਦੇ ਆਂਗੇ। ਅਤੇ ਪਸ਼ੂਆਂ ਨੂੰ ਬੰਨ੍ਹਣ ਤੋਂ ਬਾਅਦ ਜੀ ਆਪਾਂ ਸਭ ਤੋਂ ਪਹਿਲਾਂ ਤਾਂ ਆਪਣੀ ਪਸ਼ੂਆਂ ਦੀ ਖੁਰਲੀ ਦੀ ਕਰ ਦਿੰਦੇ ਆਂਗੇ ਸਫਾਈ। ਅਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ ਜੀ ਪਸ਼ੂਆਂ ਦੀ ਖੁਰਲੀ ਦੀ ਸਫਾਈ ਕਿਉਂ ਜ਼ਰੂਰੀ ਹੈ। ਅਤੇ ਪਸ਼ੂਆਂ ਦੀ ਖੁਰਲੀ ਦੀ ਸਫਾਈ ਕਰਨ ਤੋਂ ਬਾਅਦ ਜੀ ਆਪਾਂ ਡੇਲੀ ਆਪਣੇ ਪਸ਼ੂਆਂ ਦੇ ਮੈਟ ਸਾਫ਼ ਕਰਕੇ ਧੋ ਕੇ ਫਿਰ ਚੰਗੀ ਤਰ੍ਹਾਂ ਉਸ ਤੋਂ ਬਾਅਦ ਫਰਸ਼ ਦੀ ਆਪਾਂ ਕਰ ਦਿੰਦੇ ਹਾਂਗੇ ਸਫਾਈ। ਅਤੇ ਉਸ ਤੋਂ ਬਾਅਦ ਜੀ ਆਪਾਂ ਅੱਜ ਆਪਣੀ ਤੂੜੀ ਵਾਲੇ ਦੀ ਵੀ ਸਫਾਈ ਕਰ ਦਿੱਤੀ ਸੀਗੀ, ਕਿਉਂਕਿ ਜੀ ਇੱਥੇ ਥੋੜ੍ਹਾ ਜਿਹਾ ਖਲਾਰਾ ਜ਼ਿਆਦਾ ਪਿਆ ਸੀਗਾ। ਅਤੇ ਉਸ ਤੋਂ ਬਾਅਦ ਜੀ ਅੱਜ ਆਪਾਂ ਆਪਣੇ ਜਿਹੜਾ ਵੀ ਦਾਣਾ ਫੀਡ ਕਰਵਾ ਕੇ ਲੈ ਕੇ ਆਏ ਸੀ, ਤਾਂ ਆਪਾਂ ਉਸ ਨੂੰ ਵੀ ਅੱਜ ਡਰੰਮਾਂ ਵਿੱਚ ਪਾ ਦਿੱਤਾ ਸੀਗਾ। ਜਿੰਨਾ ਦਾਣਾ ਡਰੰਮਾਂ 'ਚ ਪੈ ਗਿਆ ਜੀ ਆਪਾਂ ਪਾ ਦਿੱਤਾ ਅਤੇ ਬਾਕੀ ਆਪਾਂ ਗੱਟਿਆਂ ਹੀ ਉੱਤੇ ਰੱਖ ਦਿੱਤੇ ਸੀ। ਅਤੇ ਡਰੰਮਾਂ 'ਚ ਦਾਣਾ ਪਾਉਣ ਤੋਂ ਬਾਅਦ ਜੀ ਜਿਹੜੇ ਗੱਟੇ ਖਾਲੀ ਹੋਏ ਸੀਗੇ, ਆਪਾਂ ਉਹ ਵੀ ਚੰਗੀ ਤਰ੍ਹਾਂ ਧੋ ਕੇ ਸੁਕਾ ਦਿੱਤੇ ਸੀਗੇ, ਕਿਉਂਕਿ ਜਿਹੜੇ ਆਪਾਂ ਪਹਿਲਾਂ ਗੱਟੇ ਧੋਏ ਸੀਗੇ ਉਹ ਅਤੇ ਆਪਾਂ ਦੋਨੋਂ ਇਕੱਠੇ ਕਰਕੇ ਰੱਖ ਦਾਂਗੇ। ਅਤੇ ਇੱਥੇ ਦੁਪਹਿਰ ਦੇ ਟਾਈਮ ਜੀ ਆਪਾਂ ਹੁਣ ਪਸ਼ੂਆਂ ਨੂੰ ਅੰਦਰ ਲੈ ਜਾਂਗੇ, ਕਿਉਂਕਿ ਵੈਸੇ ਤਾਂ ਅੱਜ ਗਰਮੀ ਨਹੀਂ ਸੀ, ਪਰ ਆਪਾਂ ਸੂਣ ਵਾਲੀ ਮੈਂਸ ਕਰਕੇ ਪਸ਼ੂਆਂ ਨੂੰ ਜਲਦੀ ਅੰਦਰ ਲੈ ਜਾਂਦੇ ਹਾਂ, ਕਿਉਂਕਿ ਜੀ ਉਸ 'ਤੇ ਹੁਣ ਦਿਨ ਪੂਰੇ ਹੋ ਗਏ ਨੇ ਅਤੇ ਹੁਣ ਉਹ ਕਦੋਂ ਵੀ ਸੂ ਸਕਦੀ ਹੈ। ਤਾਂ ਕਰਕੇ ਆਪਾਂ ਫਿਰ ਦੁਪਹਿਰ ਨੂੰ ਆਪਾਂ ਤਾਂ ਅੰਦਰ ਹੁੰਦੇ ਹਾਂ, ਤਾਂ ਕਰਕੇ ਫਿਰ ਬਾਹਰ ਰਾਖੀ ਨਹੀਂ ਰਹਿੰਦੀ, ਤਾਂ ਆਪਾਂ ਪਸ਼ੂਆਂ ਨੂੰ ਨਮਾ ਕੇ ਪਾਣੀ ਪਿਆ ਕੇ ਫਿਰ ਬਰਾਂਡੇ 'ਚ ਹੀ ਬੰਨ੍ਹ ਦਿੰਦੇ ਹਾਂ। ਅਤੇ ਇੱਥੇ ਹੁਣ ਜੇ ਆਪਾਂ ਇੱਕ ਇੱਕ ਕਰਕੇ ਆਪਣੇ ਸਾਰੇ ਪਸ਼ੂਆਂ ਨੂੰ ਅੰਦਰ ਲੈ ਗਏ ਸੀਗੇ, ਪਰ ਜਦੋਂ ਆਪਾਂ ਨਵਾਉਣ ਵਾਸਤੇ ਬਾਹਰ ਬੰਨੇ ਤਾਂ ਉਦੋਂ ਲਾਈਟ ਚਲੀ ਗਈ ਸੀ। ਅਤੇ ਫਿਰ ਇਸ ਤੋਂ ਬਾਅਦ ਜੀ ਆਪਾਂ ਹੁਣ ਪਸ਼ੂਆਂ ਨੂੰ ਸਿੱਧਾ ਪਿਛਲੇ ਪੈਰੀਂ ਨਵਾਵਾਂਗੇ, ਕਿਉਂਕਿ ਹੁਣ ਕੋਈ ਟਾਈਮ ਨਹੀਂ ਰਿਹਾ ਸੀਗਾ। ਅਤੇ ਇੱਥੋਂ ਜੀ ਖਿੜਕੀ ਵਿੱਚ ਦੀ ਬਹੁਤ ਵਧੀਆ ਠੰਡੀ ਹਵਾ ਆ ਰਹੀ ਸੀਗੀ, ਕਿਉਂਕਿ ਜੀ ਹੁਣ ਪੱਖੇ ਨਹੀਂ ਚੱਲਦੇ ਸੀਗੇ, ਲਾਈਟ ਨਹੀਂ ਸੀ, ਤਾਂ ਕਰਕੇ ਖਿੜਕੀ ਵਿੱਚ ਦੀ ਵਧੀਆ ਠੰਡੀ ਹਵਾ ਆਉਂਦੀ ਸੀਗੀ, ਤਾਂ ਪਸ਼ੂ ਵਧੀਆ ਬੈਠੇ ਸੀ।
ਅਤੇ ਆਪਣੇ ਜੀ ਇੱਕ ਪੱਖਾ ਕੱਲ੍ਹ ਖਰਾਬ ਹੋ ਗਿਆ, ਕਿਉਂਕਿ ਆਪਾਂ ਜੀ ਗਰਮੀ ਦੇ ਸੀਜ਼ਨ ਤੋਂ ਪਹਿਲਾਂ ਸਾਰੇ ਪੱਖੇ ਸਾਫ਼ ਕਰ ਕਰਕੇ ਚੰਗੀ ਤਰ੍ਹਾਂ ਅਤੇ ਆਪਾਂ ਮਿਸਤਰੀ ਤੋਂ ਕੰਮ ਕਰਵਾ ਦਿੱਤਾ ਸੀ, ਪਰ ਵਿੱਚ ਦੀ ਆਪਣੇ ਦੋ ਤਿੰਨ ਵਾਰ ਪੱਖੇ ਫੇਰ ਖਰਾਬ ਹੋ ਜਾਂਦੇ ਨੇ ਜੀ। ਅਤੇ ਇੱਥੇ ਆਪਾਂ ਸਾਰੇ ਪਸ਼ੂ ਅੰਦਰ ਬੰਨ੍ਹ ਦਿੱਤੇ ਸੀ ਅਤੇ ਆਪਣੀ ਇਹ ਝੋਟੀ ਰਹਿ ਗਈ ਸੀਗੀ ਇਕੱਲੀ, ਤਾਂ ਹੁਣ ਆਪਾਂ ਇਸ ਨੂੰ ਵੀ ਲੈ ਆਏ ਸੀ। ਅਤੇ ਇਹ ਝੋਟੀ ਆਪਣੀ ਸਿਆਣੀ ਬਹੁਤ ਹੈ ਜੀ, ਕਿਉਂਕਿ ਜਦੋਂ ਵੀ ਇਹਨੂੰ ਪਾਣੀ ਦੀ ਤੀਸ ਲੱਗੀ ਹੁੰਦੀ ਹੈ ਤਾਂ ਇਹ ਆਪੀ ਚੁਬੱਚੇ 'ਤੇ ਚਲੀ ਜਾਂਦੀ ਹੈਗੀ ਅਤੇ ਖਿੱਲ 'ਤੇ ਆਪੇ ਪਾਣੀ ਪੀ ਲੈਂਦੀ ਹੈ। ਅਤੇ ਇਸ ਦੇ ਦਿਨ ਪੂਰੇ ਹੋ ਗਏ ਸੀ ਜੀ ਸਤਾਰਾਂ ਨੂੰ, ਅਤੇ ਅੱਜ ਇਹ ਪੰਜ ਦਿਨ ਉੱਤੇ ਲੈ ਗਈ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਿੰਨੇ ਕੁ ਦਿਨ ਹੋਰ ਉੱਤੇ ਲੈ ਸਕਦੀ ਹੈ। ਅਤੇ ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਜੀ ਖੁਰਲੀਆਂ ਦੀ ਸਫਾਈ ਕਿਉਂ ਜ਼ਰੂਰੀ ਹੈ, ਕਿਉਂਕਿ ਜੀ ਜਦੋਂ ਆਪਾਂ ਆਪਣੇ ਪਸ਼ੂਆਂ ਨੂੰ ਨਵਾਉਂਦੇ ਆਂਗੇ ਤਾਂ ਜਿਹੜਾ ਪਸ਼ੂਆਂ ਅੱਗੇ ਥੋੜ੍ਹਾ ਬਹੁਤ ਹਰਾ ਚਾਰਾ ਜਾਂ ਦਾਣਾ ਬਚਿਆ ਹੁੰਦਾ ਹੈਗਾ, ਤਾਂ ਉਹ ਪਾਣੀ ਪੈਣ ਕਰਕੇ ਗਿੱਲਾ ਹੋ ਕੇ ਉੱਥੇ ਹੀ ਜੰਮ ਜਾਂਦਾ ਹੈਗਾ, ਅਤੇ ਜਿਸ ਨਾਲ ਜੀ ਖੁਰਲੀ 'ਚ ਛੋਟੇ ਛੋਟੇ ਜਿਹੇ ਜੀਅ ਪੈ ਜਾਂਦੇ ਨੇਗੇ, ਜਿਸ ਨਾਲ ਪਸ਼ੂ ਨੀਰਾ ਚਾਰਾ ਘੱਟ ਖਾਂਦੇ ਨੇ, ਕਿਉਂਕਿ ਖੁਰਲੀ ਗਿੱਲੀ ਹੋਣ ਕਰਕੇ ਖੁਰਲੀ 'ਚ ਸਮੈਲ ਵੀ ਆਉਣ ਲੱਗ ਜਾਂਦੀ ਹੈਗੀ। ਤਾਂ ਇਸ ਕਰਕੇ ਜੀ ਜਦੋਂ ਆਪਾਂ ਆਪਣੇ ਪਸ਼ੂਆਂ ਨੂੰ ਸਵੇਰੇ ਨਵਾ ਕੇ ਪਰਾਂ ਕਰ ਦਿੰਦੇ ਆਂਗੇ ਖੁਰਲੀ ਤੋਂ, ਤਾਂ ਆਪਾਂ ਨੂੰ ਖੁਰਲੀ ਦੀ ਸਫਾਈ ਕਰਨੀ ਜ਼ਰੂਰੀ ਹੈਗੀ ਅਤੇ ਖਰਾਬ ਹਰਾ ਚਾਰਾ ਆਪਾਂ ਨੂੰ ਸਿੱਟ ਦੇਣਾ ਚਾਹੀਦਾ ਹੈਗਾ ਅਤੇ ਖੁਰਲੀ ਨੂੰ ਧੁੱਪ ਲੱਗਣੀ ਵੀ ਜ਼ਰੂਰੀ ਹੈ ਜੀ, ਕਿਉਂਕਿ ਇਸ ਨਾਲ ਖੁਰਲੀ ਵਧੀਆ ਸਾਫ਼ ਰਹਿੰਦੀ ਹੈਗੀ। ਜੇ ਪਸ਼ੂਆਂ ਦੀ ਖੁਰਲੀ 'ਚੋਂ ਜੀ ਸਮੈਲ ਆਊਗੀ ਤਾਂ ਪਸ਼ੂ ਨੀਰਾ ਚਾਰਾ ਵੀ ਬਹੁਤ ਜ਼ਿਆਦਾ ਘੱਟ ਖਾਣਗੇ, ਕਿਉਂਕਿ ਜੀ ਖਰਾਬ ਹਰਾ ਚਾਰਾ ਜਾਂ ਦਾਣਾ ਖਾਣ ਨਾਲ ਬਿਮਾਰੀ ਸਿੱਧਾ ਪਸ਼ੂ ਦੇ ਪੇਟ 'ਚ ਜਾਊਗੀ ਅਤੇ ਪੇਟ ਤੋਂ ਸਿੱਧਾ ਥਣ ਖਰਾਬ ਹੋ ਜਾਂਦੇ ਨੇਗੇ। ਤਾਂ ਇਸ ਕਰਕੇ ਜੀ ਆਪਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਜ਼ਿਆਦਾ ਰੱਖਣਾ ਚਾਹੀਦਾ ਹੈਗਾ, ਕਿਉਂਕਿ ਜੇ ਛੋਟੀਆਂ ਛੋਟੀਆਂ ਗੱਲਾਂ ਦਾ ਜੇ ਆਪਾਂ ਧਿਆਨ ਨਹੀਂ ਰੱਖਦੇ ਤਾਂ ਇਸ ਨਾਲ ਜੀ ਪਸ਼ੂ ਨੂੰ ਬਿਮਾਰੀ ਜ਼ਿਆਦਾ ਹੋ ਜਾਂਦੀ ਹੈਗੀ। ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।